ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Inderpalsingh Pamali, Be Positive punjabi channel ਤੋਂ। ਅੱਜ ਅਸੀਂ ਪਹੁੰਚੇ ਹਾਂ ਮੁੱਲਾਂਪੁਰ। ਮੁੱਲਾਂਪੁਰ ਤੋਂ ਜਦੋਂ ਆਪਾਂ ਜਾਂਗਪੁਰ ਵਾਲੇ ਰਾਹ ਤੇ ਜਾਂਦੇ ਹਾਂ, ਉੱਥੇ ਫਾਟਕਾਂ ਦੇ ਨਾਲ ਨਾਲ ਇੱਕ ਕੱਚਾ ਰਸਤਾ ਜਾਂਦਾ। ਉੱਥੇ ਇੱਕ ਮੇਰੀ ਭੈਣ ਰਮਨੀਤ ਕੌਰ ਹੈ ਤੇ ਇਹਨਾਂ ਦੀ ਟੀਮ ਨੇ ਇੱਕ ਸੇਵਾ ਕਰ ਰਹੇ ਨੇ। ਸੇਵਾ ਕਿਹਨਾਂ ਦੀ ਕਰ ਰਹੇ ਨੇ? ਜਿਹੜੇ ਆਪਣੇ ਡੌਗ ਨੇ, ਡੌਗ ਹੁੰਦੇ ਆ ਜਿਹੜੇ ਰਸਤਿਆਂ ਤੇ ਕੁੱਤੇ ਨੂੰ ਮਾਰਦੇ ਆ, ਕਿ ਸੱਟੇ ਜਾਂਦੇ ਆ, ਲੱਤਾਂ ਟੁੱਟ ਜਾਂਦੀਆਂ ਨੇ ਕਈਆਂ ਦੀਆਂ, ਕਈਆਂ ਦੇ ਕੀੜੇ ਪੈ ਜਾਂਦੇ ਆ, ਕੋਈ ਕੁਝ ਹੋ, ਬਹੁਤ ਕੁਛ ਹੋ ਜਾਂਦਾ, ਬਿਮਾਰੀਆਂ ਲੱਗ ਜਾਂਦੀਆਂ ਨੇ, ਉਹਨਾਂ ਨੂੰ ਕੋਈ ਪੁੱਛਦਾ ਤੱਕ ਨਹੀਂ। ਤਾਂ ਉਹਨਾਂ ਨੂੰ ਇਹ ਟੀਮ, ਇਹ ਭੈਣ ਦੀ ਟੀਮ ਉਹਨਾਂ ਨੂੰ ਚੱਕ ਦੇ ਲਿਆ ਕੇ ਸੇਵਾ ਕਰਦੇ ਆ, ਉਹਨਾਂ ਨੂੰ ਸੰਭਾਲਦੇ ਆ। ਅੱਗੇ ਫਿਰ ਕੀ ਉਹਨਾਂ ਦਾ ਕਿਵੇਂ ਸੰਭਾਲ ਕਰਦੇ ਆ, ਕੀ ਉਹਨਾਂ ਅੱਗੇ ਨੂੰ ਛੱਡਦੇ ਆ ਜਾਂ ਸੰਭਾਲ ਕੇ ਰੱਖੀ ਰੱਖਦੇ ਆ, ਇਹ ਹੋਰ ਬਥੇਰੀ ਜਾਣਕਾਰੀ ਆਪਾਂ ਭੈਣ ਤੋਂ ਲੈਂਦੇ ਹਾਂ, ਰਵਨੀਤ ਕੌਰ ਤੋਂ ਮਿਲਦੇ ਆ ਭੈਣ ਨੂੰ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਹਾਂਜੀ, ਠੀਕ ਹੈ।
ਭੈਣੇ ਤੁਸੀਂ ਪੇਸ਼ੇ ਵਿੱਚ ਕੀ ਕੰਮ ਕਰਦੇ ਹੋ? ਪੇਸ਼ਾ ਕੀ ਹੈ ਤੁਹਾਡਾ ਵੈਸੇ?
ਪੇਸ਼ਾ ਤਾਂ ਜੀ ਅਧਿਆਪਨ ਆ ਮੇਰਾ।
ਤੁਸੀਂ ਅਧਿਆਪਕ ਹੋ?
ਹਾਂਜੀ।
ਕਿ ਸਰਕਾਰੀ ਜਾਂ ਪ੍ਰਾਈਵੇਟ?
ਸਰਕਾਰੀ ਸਕੂਲ ਦੇ ਵਿੱਚ ਲੈਕਚਰਰ ਪੰਜਾਬੀ।
ਲੈਕਚਰਰ ਹੋ ਤੁਸੀਂ?
ਹਾਂਜੀ।
ਤੇ ਪਲੱਸ 1 ਪਲੱਸ 2 ਪੜ੍ਹਾਓ?
ਹਾਂਜੀ ਹਾਂਜੀ।
ਤੇ ਫਿਰ ਤੁਹਾਡਾ ਜੇ ਪੇਸ਼ਾ ਦੇਖਿਆ ਜਾਵੇ ਟੀਚਰ ਦਾ, ਤੇ ਪੇਸ਼ਾ ਟੀਚਰ ਦਾ ਤੇ ਪੜ੍ਹਾਉਣ ਵਾਲੀ ਬੱਚਿਆਂ ਨੂੰ ਅੱਗੇ ਕਰਨ ਲਈ, ਪਰ ਤੁਸੀਂ ਇਸ ਕੰਮ ਵਿੱਚ ਜਿਵੇਂ ਡੌਗ ਕੁੱਤਿਆਂ ਸੰਭਾਲ ਰਹੇ ਹੋ, ਡੌਗ ਨੂੰ ਸੰਭਾਲ ਰਹੇ ਹੋ, ਇਹਦਾ ਕਾਰਨ ਕੀ ਹੈ?
ਦੇਖੋ ਜੀ, ਜੇ ਆਪਾਂ ਅਧਿਆਪਨ ਵੀ ਦੇਖੀਏ ਜਾਂ ਗੁਰਬਾਣੀ ਨੂੰ ਪੜ੍ਹੀਏ, ਉਹ 'ਚ ਵੀ ਇਹੀ ਆ ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਜੇ ਆਪਾਂ ਵਿੱਦਿਆ ਨੂੰ ਵਿਚਾਰ ਕੇ ਪੜ੍ਹਦੇ ਹਾਂ, ਸਮਝਦੇ ਸਮਝਾਉਂਦੇ ਹਾਂ, ਤਾਂ ਉਹ ਆਪਾਂ ਨੂੰ ਸਿਖਾਉਂਦੀ ਕੀ ਆ? ਸਿਖਾਉਂਦੀ ਤਾਂ ਇਹੀ ਆ ਨਾ ਪਰਉਪਕਾਰ ਕਰਨਾ।
ਹਾਂਜੀ।
ਤਾਂ ਪਰਉਪਕਾਰ ਦੇ ਵਿੱਚ ਮੈਨੂੰ ਲੱਗਿਆ ਵੀ ਇਨਸਾਨਾਂ ਦੀ ਵੀ ਅਸੀਂ ਸੇਵਾ ਕਰਦੇ ਹਾਂ, ਪਰ ਉਹਨਾਂ ਦੀ ਸੇਵਾ ਕਰਨ ਵਾਲੇ ਬਹੁਤ ਹੈਗੇ ਆ ਹੋਰ ਵੀ।
ਅੱਛਾ ਜੀ।
ਤੇ ਇਹਨਾਂ ਦਰਵੇਸ਼ਾਂ ਦੀ, ਜਾਨਵਰਾਂ ਦੀ ਸੇਵਾ, ਖਾਸ ਕਰਕੇ ਜਿਹੜੇ ਸਾਡੇ ਦੇਸੀ ਇੰਡੀਅਨ ਡੌਗਸ ਨੇ, ਇਹਨਾਂ ਦੀ ਸੇਵਾ ਕਰਨ ਵਾਲੇ ਸਾਨੂੰ ਕਾਫੀ ਘੱਟ ਨਜ਼ਰ ਆਏ। ਪਹਿਲਾਂ ਅਸੀਂ ਸੜਕਾਂ ਤੇ ਸੇਵਾ ਕਰਦੇ ਸੀ, ਤਾਂ ਸਾਨੂੰ ਲੱਗਿਆ ਵੀ ਸਾਰੀ ਸਾਡੀ ਜੋ ਵੀ ਟੀਮ ਸੀ, ਪਹਿਲਾਂ ਘੱਟ ਮੈਂਬਰ ਸੀ, ਅਸੀਂ ਹੌਲੀ ਹੌਲੀ ਨਾਲ ਜੁੜਦੇ ਗਏ, ਤਾਂ ਫਿਰ ਉਹ ਕਾਫਲੇ ਦੇ ਰੂਪ 'ਚ ਅਸੀਂ ਸੋਚਿਆ ਵੀ ਕਿਉਂ ਨਾ ਇੱਕ ਡੌਗ ਸ਼ੈਲਟਰ ਹੋਮ ਬਣਾ ਲਈਏ।
ਅੱਛਾ ਜੀ।
ਤੇ ਹੁਣ ਤੁਸੀਂ ਇਹ ਜਿਹੜੀ ਸਰਜ਼ਮੀਂ ਤੇ ਖੜੇ ਹੋ, ਇਹ ਆਪਣਾ ਡੌਗ ਸ਼ੈਲਟਰ ਹੋਮ ਹੈ ਦਰ ਦਰਵੇਸ਼।
ਦਰ ਦਰਵੇਸ਼ ਨਾਂ ਤੇ।
ਹਾਂਜੀ, ਇਹ ਦਰਵੇਸ਼ਾਂ ਦਾ ਇੱਕ ਦਰ ਆ ਤੇ ਉਹਦੇ ਬਾਹਰ ਅਸੀਂ ਲਿਖਿਆ ਹੋਇਆ, ਜੋ ਆਵੇ ਸੋ ਰਾਜ਼ੀ ਜਾਏ।
ਅੱਛਾ ਜੀ।
ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਆ ਵੀ ਜੋ ਆਉਂਦਾ ਇੱਥੋਂ ਠੀਕ ਹੋ ਕੇ ਵਾਪਸ ਉਹਨੂੰ ਉਹਦੀ ਜਗ੍ਹਾ ਤੇ ਹੀ ਛੱਡੀਏ।
ਅੱਛਾ ਜੀ।
ਹਾਂਜੀ, ਤੇ ਤਾਂ ਕਰਕੇ ਵੀ ਜੇ ਅਧਿਆਪਕ ਵੀ ਆ ਤਾਂ ਵੀ ਇਹੀ ਚੀਜ਼ਾਂ ਖੁਦ ਵੀ ਸਿੱਖੀਆਂ ਤੇ ਅੱਗੋਂ ਮੇਰੇ ਵਿਦਿਆਰਥੀਆਂ ਦੇ ਵਿੱਚ ਵੀ ਇਹ ਰੁਚੀ ਕਾਫੀ ਹੈਗੀ ਆ ਕਿ ਉਹ ਕਿਤੇ ਵੀ ਕੋਈ ਉਹਨਾਂ ਨੂੰ ਲੱਗੇ ਜ਼ੁਲਮ ਦਾ ਸ਼ਿਕਾਰ ਆ, ਕੋਈ ਤਕਲੀਫ 'ਚ ਆ, ਤਾਂ ਉਹਦੀ ਮਦਦ ਜ਼ਰੂਰ ਕਰਦੇ ਆ।
ਇਹ ਭੈਣੇ ਮੰਨ ਲਓ ਤੁਹਾਨੂੰ ਜੇ ਕਿਸੇ ਦਾ ਫੋਨ ਆਉਂਦਾ ਜਾਂ ਕੋਈ ਆਉਂਦਾ, ਤੁਸੀਂ ਜਿਹੜੀ ਭੱਜ ਕੇ ਇਹ ਕਿਵੇਂ ਜਾਣ ਕਰਦੇ ਹੋ, ਤੁਹਾਡੇ ਕਿਵੇਂ ਜਾਣਕਾਰੀ ਮਿਲਦੀ ਹੈ?
ਦੇਖੋ ਜੀ, ਰੈਸਕਿਊ ਟੀਮ ਸਾਡੀ ਆਪਣੀ ਨਹੀਂ ਹੈ, ਕੁਝ ਰੈਸਕਿਊ ਵਾਲੇ ਆ ਜਿਨ੍ਹਾਂ ਨਾਲ ਸਾਡਾ ਤਾਲਮੇਲ ਆ, ਉਹ ਅਸੀਂ ਉਹਨਾਂ ਨੂੰ ਕਹਿ ਦਿੰਨੇ ਆ, ਤੇ ਵਧੇਰੇ ਕਰਕੇ ਤੇ ਇਹੀ ਆ ਕਿ ਲੋਕ ਸਾਡੇ ਕੋਲ ਲੈ ਕੇ ਆਉਂਦੇ ਨੇ।
ਅੱਛਾ ਜੀ।
ਉਹ ਸਾਡੇ ਕੋਲ ਲੈ ਕੇ ਆਉਂਦੇ ਨੇ ਤੇ ਕਿਤੇ ਕਿਤੇ ਜੇ ਸਾਡੀ ਨਜ਼ਰ 'ਚ ਪੈ ਗਿਆ ਸਾਡੇ ਨੇੜੇ ਤੇੜੇ ਦੇ ਏਰੀਏ ਦਾ, ਫਿਰ ਤਾਂ ਅਸੀਂ ਚੱਕ ਲਿਆਉਂਦੇ ਹਾਂ, ਕਿ ਮੇਰੀਆਂ ਤਾਂ ਛੁੱਟੀਆਂ, ਕਮਾਈਆਂ ਛੁੱਟੀਆਂ, ਮੈਡੀਕਲ ਵੀ ਸਭ ਲੱਗ ਜਾਂਦੀਆਂ ਇੱਦਾਂ ਤਾਂ।
ਅੱਛਾ ਜੀ।
ਇੰਨਾ ਕੁ ਤਾਂ ਸਾਨੂੰ ਚੱਕ ਕੇ ਲਿਆਉਣ 'ਚ, ਜਾਂ ਮੇਰੇ ਨਾਲ ਦੇ ਆ ਜਿਹੜੇ, ਉਹ ਵੀ ਦਿਨ ਰਾਤ ਨਹੀਂ ਦੇਖਣਾ ਉਹਨਾਂ ਨੇ, ਡਾਕਟਰਸ ਨੇ ਸਾਡੇ ਨਾਲ, ਤਾਂ ਉਹ ਵੀ ਇਦਾਂ ਤਾਂ ਹੈਲਪ ਬਹੁਤ ਕਰਦੇ ਆ, ਪਰ ਫਿਰ ਵੀ ਆਪੋ ਆਪਣੇ ਪੇਸ਼ੇ 'ਚ ਨੇ। ਜੇ ਆਪਾਂ ਕਹੀਏ ਵੀ ਹਰ ਇੱਕ ਡੌਗ ਦੀ ਜਿੱਥੋਂ ਫੋਨ ਆਇਆ ਅਸੀਂ ਚੱਕ ਲਿਆਵਾਂਗੇ, ਉਹ ਸੰਭਵ ਹੈ ਨਹੀਂ ਗਾ।
ਠੀਕ ਹੈ ਜੀ।
ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਤੁਸੀਂ ਛੱਡ ਜਾਓ, ਜਾਂ ਫਿਰ ਅਸੀਂ ਰੈਸਕਿਊ ਵਾਲਿਆਂ ਨਾਲ ਗੱਲ ਕਰਵਾ ਦਿੰਦੇ ਆ, ਤੇ ਉਹ ਜਿਹੜੇ ਰੈਸਕਿਊ ਕਰਦੇ ਨੇ ਉਹ ਫਿਰ ਡੌਗ ਨੂੰ ਇੱਥੇ ਸਾਡੇ ਕੋਲ ਛੱਡ ਜਾਂਦੇ ਆ।
ਠੀਕ ਹੈ ਜੀ।
ਤੇ ਫਿਰ ਅਸੀਂ ਉਹਨਾਂ ਦਾ ਬਕਾਇਦਾ ਐਂਟਰੀ ਕਰਦੇ ਆ, ਨੰਬਰ ਵਗੈਰਾ ਲਿਖਦੇ ਆ, ਸੰਪਰਕ ਨੰਬਰ, ਆਧਾਰ ਕਾਰਡ ਲੈ ਕੇ, ਤੇ ਜਦੋਂ ਉਹ ਦਰਵੇਸ਼ ਰਾਜ਼ੀ ਹੋ ਜਾਂਦਾ ਫਿਰ ਅਸੀਂ ਉਹਨਾਂ ਨੂੰ ਕਾਲ ਕਰ ਦਿੰਦੇ ਆ ਵੀ ਹੁਣ ਇਹਨੂੰ ਆ ਕੇ ਲੈ ਜਾਓ।
ਅੱਛਾ ਜੀ।
ਤੇ ਜੇ ਕੋਈ ਇਸ ਤਰ੍ਹਾਂ ਦੀ ਹਾਲਤ 'ਚ ਆ, ਜਿਵੇਂ ਅਪਾਹਜ ਆ, ਮੰਨ ਲਓ ਵੀ 50% ਤੋਂ ਵੀ ਜ਼ਿਆਦਾ ਅਪਾਹਜ ਆ, ਤੁਸੀਂ ਇੱਥੇ ਦੇਖ ਰਹੇ ਹੋ ਕਈਆਂ ਦੀਆਂ ਲੱਤਾਂ ਬਿਲਕੁਲ ਟੁੱਟੀਆਂ ਹੋਈਆਂ ਨੇ ਪਿਛਲੀਆਂ, ਤਾਂ ਉਹ ਸੜਕ ਤੇ ਨਹੀਂ ਜਿਉਂ ਸਕਦੇ, ਆਪਾਂ ਨੂੰ ਪਤਾ, ਤਾਂ ਉਹ ਹਮੇਸ਼ਾ ਲਈ ਸਾਡੇ ਕੋਲ ਹੀ ਹੁੰਦੇ।
ਉਹ ਤੁਹਾਡੇ ਕੋਲ ਹੀ ਆ।
ਹਾਂਜੀ।
ਬਿਲਕੁਲ ਅਪਾਹਜ ਤੁਹਾਡੇ ਕੋਲ ਆ, ਜੇ ਜਿਹੜਾ ਠੀਕ ਹੈ ਉਹ ਛੱਡਿਆ।
ਅਪਾਹਜ ਦੇ ਵਿੱਚੋਂ ਵੀ ਜਿਹੜਾ ਠੀਕ ਹੋ ਜਾਵੇ ਉਹਨੂੰ ਫਿਰ ਅਸੀਂ ਉਹਦੀ ਜਗ੍ਹਾ ਤੇ ਛੱਡ ਆਉਂਦੇ ਹਾਂ।
ਇੱਕ ਭੈਣੇ ਗੱਲ ਹੋਰ ਆ।
ਜੀ।
ਜੋ ਦਰਵੇਸ਼ ਡੌਗ ਹੋ ਗਿਆ, ਚਲੋ ਜਿਹੜਾ ਆਹ ਜੀਵ ਹੁੰਦਾ, ਹਰ ਜੀਵ ਵਿੱਚ ਪਰਮਾਤਮਾ ਦਾ ਵਾਸ ਆ, ਚਾਹੇ ਇਨਸਾਨ ਆ, ਚਾਹੇ ਪਸ਼ੂ ਆ, ਚਾਹੇ ਪੰਛੀ ਆ।
ਜੀ।
ਤੇ ਜੇ ਦਰਵੇਸ਼ ਤੇ ਜੋ ਸੱਟ ਲੱਗੀ ਤਾਂ ਦੇਖ ਲਈ, ਜੇ ਕਿਸੇ ਹੋਰ ਜਾਨਵਰ ਸੱਟ ਲੱਗਦੀ ਹੈ, ਉਹ ਵੀ ਤੁਸੀਂ ਕਵਰ ਕਰਦੇ ਹੋ, ਉਹਨੂੰ ਕਿਵੇਂ ਦੇਖਦੇ ਹੋ?
ਅਸੀਂ ਕਵਰ ਤਾਂ ਨਹੀਂ ਕਰਦੇ, ਕਿ ਜੇ ਅਸੀਂ ਖੁਦ ਦੇਖ ਲਿਆ ਤਾਂ ਜਿਵੇਂ ਪੰਛੀ ਆ, ਉਹ ਅਸੀਂ ਕਈ ਵਾਰ ਰੱਖ ਬਾਗ ਆ ਲੁਧਿਆਣੇ, ਉੱਥੇ ਕਾਫੀ ਅੱਛਾ ਬਣਿਆ ਹੋਇਆ ਉਹਨਾਂ ਦਾ, ਜਗਰਾਉਂ ਜੈਨ ਹਸਪੀਟਲ ਆ, ਉੱਥੇ ਮੈਂ ਲੈ ਜਾਂਦੀ ਹੁੰਦੀ ਆ। ਕੋਈ ਚਾਈਨਾ ਡੋਰ ਦਾ ਕੇਸ ਆ ਪਿਛਲੇ ਸਮੇਂ 'ਚ, ਉਹ ਲੈ ਜਾਂਦੇ ਆ। ਤੇ ਜਿਵੇਂ ਗਾਵਾਂ ਦਾ ਤਾਂ ਸਾਡੇ ਨਾਲ ਜਗਸੀਰ ਭਾਜੀ ਹੁਣੀ, ਉਹ ਸਾਡੇ ਗਰੁੱਪ ਦੇ ਵਿੱਚ ਵੀ ਹੈਗੇ ਆ ਮੈਂਬਰ।
ਅੱਛਾ ਜੀ।
ਗਊਸ਼ਾਲਾ ਇੱਥੇ ਤੁਸੀਂ ਦੇਖਿਓ, ਸ਼ਿਵਧਾਮ ਜ਼ਖਮੀ ਗਊਆਂ ਦਾ ਹੈਗਾ ਉਹਨਾਂ ਦਾ ਬਣਾਇਆ ਹੋਇਆ, ਤਾਂ ਉਹ ਕੋਈ ਸਰਕਾਰੀ ਮਦਦ ਨਾਲ ਨਹੀਂ ਚੱਲਦਾ, ਉਹਨਾਂ ਦੀ ਆਪਦੀ ਸਾਰੀ ਐਫਰਟਸ ਹੁੰਦੀਆਂ ਨੇ। ਤੇ ਉਹ ਅਸੀਂ ਉਹਨਾਂ ਨੂੰ ਫੋਨ ਕਰ ਦਿੰਦੇ ਆ, ਉਹਨਾਂ ਦੀ ਐਂਬੂਲੈਂਸ ਆਉਂਦੀ ਆ, ਚੱਕ ਕੇ ਲੈ ਜਾਂਦੀ ਆ। ਜੀ।
ਮੈਂ ਕੰਟੈਕਟ ਤੁਸੀਂ ਹਰ ਜੀਵ ਲਈ ਆਪਦੀ ਹਮਦਰਦੀ ਰੱਖਦੇ ਹੋ।
ਹਾਂਜੀ, ਸਾਡਾ ਜਿਹੜਾ ਗਰੁੱਪ ਬਣਿਆ ਉਹਦੇ ਵਿੱਚ ਹੁਣ ਕਈ ਵਾਰ ਇਹ ਇਹੋ ਜਿਹੇ ਮੈਂਬਰਸ ਨੇ ਜਿਹੜੇ ਬਰਡ ਲਵਰ ਨੇ, ਪੰਛੀਆਂ ਬਾਰੇ ਜਾਣਦੇ ਆ, ਮੈਨੂੰ ਉਹਨਾਂ ਬਾਰੇ ਇੰਨੀ ਜਾਣਕਾਰੀ ਹੈ ਨਹੀਂ ਗੀ, ਤਾਂ ਗਰੁੱਪ 'ਚ ਕੋਈ ਮੈਸੇਜ ਕਰਦਾ ਤਾਂ ਜਿਹੜਾ ਜਿਹਦੇ ਨਾਲ ਸੰਬੰਧਿਤ ਮੈਸੇਜ ਆ, ਕਿਉਂਕਿ ਸਾਡੇ ਗਰੁੱਪ 'ਚ ਡਾਕਟਰਸ ਵੀ ਆ, ਉਹਨਾਂ ਨੇ ਦੇਖਣਾ, ਉਹਨਾਂ ਨੇ ਰਿਪਲਾਈ ਕਰ ਦੇਣਾ, ਦਵਾਈ ਦੱਸ ਦੇਣੀ ਹੈ ਜਾਂ ਕੁਝ ਵੀ ਆ। ਤਾਂ ਜਾਂ ਜਿਹੜੇ ਬਰਡ ਲਵਰ ਨੇ ਉਹਨਾਂ ਨੇ ਦੱਸ ਦੇਣਾ ਵੀ ਇਹਨੂੰ ਇਸ ਤਰ੍ਹਾਂ ਪਾਲੋ ਇਹ ਬੱਚੇ ਨੂੰ, ਉਹ ਵੀਡੀਓ ਸ਼ੇਅਰ ਕਰਦੇ ਆ। ਤਾਂ ਸਾਡਾ ਜੇ ਤੁਸੀਂ WhatsApp group ਵੀ ਦੇਖੋ, ਉਹ 'ਚ ਪੂਰਾ ਰੌਣਕ ਮੇਲਾ ਇਹੀ ਹੁੰਦਾ ਵੀ ਕਿਹਦੇ ਸੱਟ ਲੱਗੀ, ਕਿਹਨੂੰ ਹੁਣ ਅਸੀਂ ਰਾਜ਼ੀ ਕਰ ਲਿਆ, ਤੇ ਕਿਹਦਾ ਕੀ ਆ, ਉਹ ਸਾਡਾ ਇਸ ਤਰ੍ਹਾਂ ਦਾ ਹੀ ਚੱਲਦਾ ਜੀ।
ਇਸ ਤਰ੍ਹਾਂ ਚੱਲਦਾ।
ਹਾਂਜੀ।
ਇੱਕ ਭੈਣੇ ਗੱਲ ਹੁੰਦੀ ਹੈ, ਜਦੋਂ ਬੰਦਾ ਕਹਿ ਜਾਂਦਾ, ਯਾਰ ਤੈਂ ਕਦੇ ਕੁੱਤੇ ਦੀ ਸੋਟੀ ਮਾਰੀ ਆ, ਤੈਂ ਕਦੇ ਕੁੱਤੇ ਸੋਟੀ ਮਾਰੀ ਆ, ਜਦੋਂ ਇਹ ਲਫ਼ਜ਼ ਸੁਣਦੇ ਹੋ ਤਾਂ ਤੁਹਾਨੂੰ ਕੋਈ ਕੁਝ ਫੀਲ ਹੁੰਦਾ?
ਹਾਂ, ਮੈਨੂੰ ਇਸ ਗੱਲ ਦਾ ਬੜਾ ਦੁੱਖ ਲੱਗਦਾ ਵੀ ਸਾਡੀ ਸੋਚ ਕਿੱਥੇ ਖੜੀ ਹੈ। ਕੁੱਤੇ ਦੇ ਸੋਟੀ ਮਾਰਨ ਨੂੰ ਬਹਾਦਰੀ ਦਾ ਚਿੰਨ੍ਹ ਮੰਨਿਆ ਜਾਂਦਾ, ਜਿਹੜੀ ਬਹੁਤ ਮਾੜੀ ਗੱਲ ਆ ਵੀ ਜਿਹਨੇ ਕੁੱਤੇ ਦੇ ਸੋਟੀ ਨਹੀਂ ਮਾਰੀ, ਸਮਝੋ ਵੀ ਉਹ ਤਾਂ ਬੁਜ਼ਦਿਲ, ਕਾਇਰ, ਡਰਪੋਕ ਆ, ਇੰਨੇ ਜੋਗਾ ਵੀ ਨਹੀਂ। ਜਦ ਕਿ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਕਿਸੇ ਦੇ ਲਈ ਹਮਦਰਦੀ ਰੱਖਣੀ, ਪਿਆਰ ਉਹਨੂੰ ਕਰਨਾ ਤੇ ਉਹਦੇ ਲਈ ਸੰਵੇਦਨਸ਼ੀਲਤਾ ਰੱਖਣੀ, ਅਸਲੀ ਤਾਂ ਵੱਡੇ ਜੇਰੇ ਵਾਲਿਆਂ ਦਾ ਕੰਮ ਇਹ ਆ। ਤੁਸੀਂ ਕਿਸੇ ਸੋਟੀ ਵਾਲੇ ਦੇ ਜ਼ਖਮੀ ਨੂੰ ਬਚਾਉਂਦੇ ਹੋ ਤੇ ਜਿਹੜਾ ਸੋਟੀ ਮਾਰਦਾ ਉਹਦੇ ਖਿਲਾਫ ਅੱਗੋਂ ਐਕਸ਼ਨ ਵੀ ਲੈਣਾ। ਅਸੀਂ ਥਾਣੇ ਵੀ ਜਾਂਦੇ ਆ।
ਅੱਛਾ ਜੀ।
ਅਸੀਂ ਕੇਸ ਵੀ ਕੀਤੇ, FIRਾਂ ਕਰਾਈਆਂ, ਕੋਈ ਸਮਝੌਤਾ ਨਹੀਂ, ਜਿੱਥੇ FIR ਦੀ ਲੋੜ ਆ, ਉਹ ਕਰਾ ਕੇ ਹੀ ਰਹੀਦਾ।
ਕਰਾ ਕੇ ਰਹਿੰਦੇ ਹੋ।
ਹਾਂ, ਉੱਥੇ ਤਾਂ ਫੇਰ ਇਹ ਆ ਵੀ ਜੇ ਕੋਈ ਸੋਟੀ ਮਾਰਦਾ ਤਾਂ ਫੇਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਉਹ ਦਲੇਰੀ ਦਾ ਕੰਮ ਆ, ਨਾ ਕਿ ਸੋਟੀ ਮਾਰਨਾ ਦਲੇਰੀ ਦਾ ਕੰਮ ਆ।
ਸੋਟੀ ਮਾਰੀ। ਤੇ ਭੈਣੇ ਇੱਕ ਸਵਾਲ ਹੋਰ।
ਜੀ।
ਇੱਕ ਹੁਣ ਦੇਸੀ ਬਰੀਡ ਹੁੰਦੀ ਆ, ਇੱਕ ਆਪਾਂ ਨੂੰ ਲੋਕਾਂ ਬਹੁਤ ਕਰੇਜ਼ ਹੋਇਆ ਹੋਇਆ ਵਾ ਕਿ ਬਾਹਰੋਂ ਬਰੀਡ ਮੰਗਵਾਉਂਦੇ ਆ, ਬੜੀ ਮਹਿੰਗੀਆਂ ਮਹਿੰਗੀਆਂ ਵਿਕਦੀਆਂ ਨੇ, ਕਿ ਦੇਸੀ ਬਰੀਡ ਨੂੰ ਲੋਕੀ ਪੁੱਛਦੇ ਨਹੀਂ ਹੈਗੇ। ਇਹਦਾ ਕੀ ਕਾਰਨ ਸਮਝ ਜਾਂਦੇ ਆ?
ਇੱਕ ਤਾਂ ਜਿਵੇਂ ਕਹਿ ਦਿੰਦੇ ਆ ਵੀ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ ਹੈ ਨਾ, ਵੀ ਆਪਣੀ ਜਿਹੜੀ ਚੀਜ਼ ਸਾਨੂੰ ਜ਼ਿਆਦਾ ਮਿਲਦੀ ਆ ਤੇ ਜਿਹੜੀ ਸਾਨੂੰ ਫ੍ਰੀ 'ਚ ਮਿਲਦੀ ਆ, ਚਾਹੇ ਉਹ ਚੀਜ਼ ਆ, ਚਾਹੇ ਉਹ ਜਿਉਂਦੀ ਜਾਨ ਆ, ਚਾਹੇ ਰਿਸ਼ਤਾ, ਉਹਦੀ ਕਦਰ ਘੱਟ ਆ। ਕੋਈ ਸਾਨੂੰ ਵੱਧ ਸਮਾਂ ਦੇਵੇ, ਸਾਨੂੰ ਲੱਗਦਾ ਇਹ ਤਾਂ ਵਿਹਲਾ ਹੀ ਆ।
ਵਿਹਲਾ ਹੀ ਆ।
ਸਾਡੇ ਘਰੇ ਆਪਣੇ ਮਾਂ-ਬਾਪ ਨੇ ਜਿਹੜੇ, ਉਹ ਸਾਨੂੰ ਅਨਕੰਡੀਸ਼ਨਲ ਲਵ ਕਰਦੇ ਆ, ਅਸੀਂ ਉਹਨਾਂ ਦੀ ਕੇਅਰ ਨਹੀਂ ਕਰਦੇ, ਕਿਉਂਕਿ ਸਾਡੇ ਮਨ 'ਚ ਆ ਵੀ ਇਹ ਤਾਂ ਕਰਦੇ ਹੀ ਆ। ਇਹੀ ਗੱਲ ਸ਼ਾਇਦ ਇਹ ਆ ਵੀ ਸਾਡੇ ਜਿਹੜੇ ਆਪਣੇ ਦੇਸ਼ ਦੇ ਹੈਗੇ ਨੇ, ਦਰਵੇਸ਼ ਨੇ, ਉਹ ਸਾਨੂੰ ਲੱਗਦਾ ਵੀ ਇਹ ਤਾਂ ਬਹੁਤ ਆਮ ਫਿਰਦੇ ਆ, ਸਾਨੂੰ ਉਹ ਸੋਹਣੇ ਨਹੀਂ ਲੱਗਦੇ ਹੈਗੇ, ਹੈਨਾ? ਮਤਲਬ ਕੁਛ ਨਾ ਕੁਛ ਇਸ ਤਰ੍ਹਾਂ ਦੀਆਂ ਸਮੱਸਿਆਵਾਂ, ਉਹ ਇੱਕ ਮਨ 'ਚ ਇੱਕ ਹੈ ਕਨਸੈਪਟ ਹੀ ਬਣਿਆ ਹੋਇਆ, ਮਿਸਕਨਸੈਪਸ਼ਨ।
ਕਹਿਣ ਲੱਗੀ ਇੱਕ ਭੇਡ ਚਾਲ ਆ।
ਭੇਡ ਚਾਲ ਆ। ਉਹਨਾਂ ਨੂੰ ਲੱਗਦਾ ਵੀ ਇਹ ਸੋਹਣੇ ਨਹੀਂ, ਦੂਸਰੀ ਬਰੀਡ ਦਾ ਲਵਾਂਗੇ, ਉਹਦੇ ਤੇ ਪੈਸੇ ਖਰਚਾਂਗੇ, ਫਿਰ ਸਾਰੀ ਗਲੀ ਨੂੰ ਦਿਖਾਵਾਂਗੇ, ਇੱਕ ਸਟੇਟਸ ਸਿੰਬਲ ਬਣ ਗਿਆ ਵੀ ਅਸੀਂ ਤਾਂ ਜੀ 5 ਲੱਖ ਦਾ ਕੁੱਤਾ ਲਿਆਂਦਾ।
ਦੇਖੋ ਦੇਖ।
ਹਾਂ, ਦੇਖੋ ਦੇਖ।
ਜੇ ਮੰਨ ਲਓ ਜੇ ਲੋਕਾਂ ਦਾ ਕਹਿਣਾ ਮਤਲਬ ਇਹ ਆ ਕਿ ਜੇ ਅਸੀਂ ਆਮ ਕੁੱਤਾ ਰੱਖ ਲਿਆ ਕਿ ਲੋਕੀ ਨੂੰ ਕਹਿਣਗੇ, ਲੈ ਤੇ ਤੁਸੀਂ ਆਹੀ ਰੱਖੀ, ਦੇਸੀ ਰੱਖੀ ਬੈਠੇ।
ਹਾਂ, ਵੀ ਤਾਂ ਦੇਸੀ ਤਾਂ ਫ੍ਰੀ ਚ ਤੁਸੀਂ ਗਲੀ ਚੋਂ ਕਰ ਲਿਆ, ਉਹੀ ਇਹ ਤਾਂ ਕੋਈ ਬਾਹਰੋਂ ਹੀ ਰੋਟੀ ਪਾ ਕੇ ਲਿਆਂਦਾ ਲੱਗਦਾ ਕਿ ਕਿਤੋਂ ਖਰੀਦ ਕੇ ਲਿਆਏ ਹੋ। ਔਰ ਇਹ ਵੀ ਕੀ ਕਹਿੰਦੇ ਨੇ, ਇਹ ਇੱਥੋਂ ਵਾਲਾ ਐਵੇਂ ਹੀ ਆ, ਦੂਜਾ ਨਸਲ ਦਾ। ਉਹਨੂੰ ਨਸਲ ਦਾ ਕਹਿੰਦੇ ਆ, ਇਹਨੂੰ ਕੋਈ ਨਸਲ ਵੀ ਨਹੀਂ ਸਮਝੀ ਜਾਂਦੀ ਇਹਦੀ। ਇਹ ਵੀ ਨਹੀਂ ਸਮਝਦੇ, ਜਦ ਕਿ ਇੰਡੀਅਨ ਬਰੀਡ ਦੇ ਡੌਗਸ ਵਿਦੇਸ਼ਾਂ 'ਚ ਵੀ ਜਾਂਦੇ ਆ।
ਅੱਛਾ ਜੀ।
ਹਾਂ, ਜਿਨ੍ਹਾਂ ਨੂੰ ਕਦਰ ਆ। ਹੁਣੇ ਇੱਕ ਤੁਸੀਂ ਸੁਣਿਆ ਹੋਣਾ, ਇੱਕ ਇਨਸੀਡੈਂਟ ਸੀ, ਜਹਾਜ਼ ਦੇ ਵਿੱਚ ਇੱਕ ਕੁੜੀ ਲੈ ਕੇ ਗਈ ਆ ਦੋ ਡੌਗਸ ਨੂੰ। ਹਾਂਜੀ। ਪੂਰੇ ਉਹਦੇ ਟਿਕਟਾਂ ਦਾ ਖਰਚਾ ਦੇ ਕੇ। ਤਾਂ ਪਰ ਮੈਨੂੰ ਲੱਗਦਾ ਵੀ ਅਸੀਂ, ਇਹ ਵੀ ਇੱਕ ਦੇਸ਼ ਪਿਆਰ ਦੀ ਕਿਸਮ ਆ ਕਿ ਅਸੀਂ ਆਪਣੇ ਦੇਸ਼ ਦੇ ਜਿਹੜੇ ਦਰਵੇਸ਼ ਆ, ਉਹਨਾਂ ਦੀ ਸੰਭਾਲ ਕਰੀਏ, ਕੇਅਰ ਕਰੀਏ। ਹਾਂ, ਜਿਹੜੇ ਦੂਸਰੀਆਂ ਵਿਦੇਸ਼ੀ ਨਸਲਾਂ ਦੇ, ਉਹਨਾਂ ਦਾ ਵੀ ਅਸੀਂ ਉਨਾ ਹੀ ਪਿਆਰ ਕਰਦੇ ਹਾਂ। ਤੁਸੀਂ ਸਾਡੇ ਸ਼ੈਲਟਰ 'ਚ ਦੇਖਿਆ ਹੋਣਾ, ਬਰੀਡਰਸ ਕਈ ਵਾਰ ਛੱਡ ਦਿੰਦੇ ਆ।
ਇਹ ਭੈਣੇ ਇੱਕ ਗੱਲ ਦੇਖੀ, ਜਿਵੇਂ ਵਿਦੇਸ਼ਾਂ ਦੇ, ਹੁਣ ਆਪਣਾ ਜਿਹੜਾ ਮੌਸਮ ਆ, ਇੰਡੀਆ ਦਾ ਮੌਸਮ ਆ, ਉਹ ਵੱਖਰਾ ਵਾ। ਹੁਣ ਅਮਰੀਕਾ ਦਾ ਮੌਸਮ ਵੱਖਰਾ ਵਾ, ਕੈਨੇਡਾ ਦਾ ਮੌਸਮ ਵੱਖਰਾ ਵਾ।
ਬਿਲਕੁਲ ਜੀ।
ਰੂਸ ਦਾ ਮੌਸਮ ਵੱਖਰਾ ਵਾ, ਜਰਮਨ ਦਾ ਮੌਸਮ ਵੱਖਰਾ ਵਾ। ਉੱਥੇ ਜਿਹੜੀ ਕੋਈ ਬਰੀਡ ਆ, ਉਹ ਉਸ ਨਾਲ ਭਲੀ ਹੁੰਦੀ ਆ। ਜਦੋਂ ਆਪਾਂ ਹੁਣ ਹਸਕੀ ਕੁੱਤਾ ਲੈ ਕੇ ਆਉਂਦੇ ਆ, ਉਹਨੂੰ ਠੰਡ ਚਾਹੀਦੀ ਆ। ਬਿਲਕੁਲ। ਲੈ ਕੇ ਆਪਾਂ ਪੰਜਾਬ ਚ ਆਉਂਦੇ ਹਾਂ, ਕੀ ਇਹ ਇੱਕ ਤਰ੍ਹਾਂ ਦਾ ਪਾਪ ਨਹੀਂ ਹੈ ਕਿ ਹਾਂ ਵੀ ਉਹ ਤੇ ਪਾਪ ਹੀ ਇੱਕ ਬੱਚੀ ਨੂੰ ਜਿਹਨੇ ਬੰਦੇ ਨੂੰ ਉਹ ਪਾਣੀ ਸੂਟ ਕਰਦਾ, ਉਹਨੂੰ ਪੰਜਾਬ 'ਚ ਲੈ ਕੇ ਆਉਣਾ, ਕੀ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਮੈਨੂੰ ਇਹ ਲੱਗਦਾ ਵੀ ਜਿਹੜੇ ਫੋਰਨ ਬਰੀਡ ਦੇ ਡੌਗਸ ਨੇ, ਉਹਨਾਂ ਲਈ ਇੱਥੇ ਐਡਜਸਟ ਕਰਨਾ ਮੁਸ਼ਕਿਲ ਆ, ਜਾਂ ਤਾਂ ਫਿਰ ਉਨੀਆਂ ਸਹੂਲਤਾਂ ਕ੍ਰੀਏਟ ਕੀਤੀਆਂ ਜਾਣ। ਪਰ ਉਹ ਸਹੂਲਤਾਂ ਵੀ ਕ੍ਰੀਏਟ ਦਾ ਤਾਂ ਫਾਇਦਾ ਜੇ ਅਸੀਂ ਪਹਿਲਾਂ ਆਪਣੇ ਦੇਸ਼ ਦੇ ਸਾਰੇ ਸੰਭਾਲ ਲਈਏ। ਜਿੰਨਾ ਚਿਰ ਇਹਨਾਂ ਚੋਂ ਕੋਈ ਵੀ ਸੜਕਾਂ ਤੇ ਰੁਲਦਾ, ਪਹਿਲਾਂ ਤਾਂ ਸਾਡਾ ਫਰਜ਼ ਇਹ ਆ ਵੀ ਇਹਨਾਂ ਨੂੰ ਅਡਾਪਟ ਕਰੀਏ। ਹਾਂ, ਜਿਹੜੇ ਵਿਦੇਸ਼ੀ ਨਸਲਾਂ ਦੇ ਜਾਨਵਰ ਨੇ, ਜਾਨਵਰ ਤਾਂ ਜਾਨਵਰ ਆ, ਸਾਡੀ ਸਭ 'ਚ ਜਾਨ ਆ ਤੇ ਸਾਡਾ ਸਭ ਨਾਲ ਪਿਆਰ ਆ। ਤੁਸੀਂ ਸਾਡੇ ਸ਼ੈਲਟਰ 'ਚ ਵੀ ਦੇਖੋਗੇ, ਲੋਕਾਂ ਵੱਲੋਂ ਜਿਹੜੇ ਛੱਡੇ ਹੋਏ ਆ ਅਬੈਂਡਨ ਡੌਗਸ ਨੇ ਬਾਹਰਲੀਆਂ ਨਸਲਾਂ ਦੇ, ਚਾਹੇ ਉਹ ਲੈਬਰੇ ਨੇ ਜਾਂ ਕੋਈ, ਰੁਲਦੇ ਫਿਰਦੇ ਆ ਸੜਕਾਂ ਤੇ, ਬਾਹਰ ਕੱਢੇ ਹੋਏ ਆ। ਕਈਆਂ ਨੂੰ ਰਿਵਾਲਵਰ ਚੱਕੀ ਫਿਰਦੇ ਸੀ, ਬੰਦੂਕਾਂ ਚੱਕੀ ਫਿਰਦੇ ਸੀ ਲੋਕ। ਇੱਕ ਤੁਹਾਨੂੰ ਮੈਂ ਬੁੱਲੀ ਦਿਖਾਉਂਗੀ, ਉਹਨੂੰ ਜਾਨੋਂ ਮਾਰਨ ਲਈ।
ਅੱਛਾ ਜੀ।
ਤੇ ਉਹ ਸਾਡੇ ਇੱਥੇ ਜਿਹੜੇ ਚੇਅਰਮੈਨ ਹੈਗੇ ਆ ਸੁਖਵਿੰਦਰ ਸਿੰਘ ਵਿਰਕ, ਉਹ ਬੜਾ ਦਰਵੇਸ਼ਾਂ ਦਾ ਕਰਦੇ ਨੇ। ਤਾਂ ਉਹ ਤਾਂ ਵੈਸੇ ਹੀ ਬਾਜ਼ਾਰ 'ਚ ਆਪਣੀ ਦੁਕਾਨ ਦੇ ਕੋਲ ਤੁਰੇ ਜਾਂਦੇ ਸੀ, ਤਾਂ ਉਹ ਕੁੱਤਾ ਦੂਰੋਂ ਭੱਜਿਆ ਆਇਆ, ਆ ਕੇ ਉਹਨਾਂ ਨਾਲ ਲਾਡ ਕਰਨ ਲੱਗ ਗਿਆ ਤੇ ਉਹਨਾਂ ਦੇ ਮੰਜੇ ਤੇ ਚੜ੍ਹ ਕੇ ਪੈ ਗਿਆ, ਉਹ ਉਹਦੇ ਨਾਲ ਪੈ ਗਏ। ਤਾਂ ਜਿਹੜੇ ਕੁੱਤੇ ਨੂੰ ਮਾਰਨ ਲਈ ਬਾਹਰ ਲੋਕ ਬੰਦੂਕਾਂ ਚੱਕੀ ਖੜੇ ਆ ਵੀ ਕਿਵੇਂ ਹੈਂਡਲ ਨਹੀਂ ਹੋਣਾ, ਉਹ ਆਪ ਜਾ ਕੇ ਉਹਨਾਂ ਦੇ ਨਾਲ ਜਾ ਕੇ ਸੌਂ ਗਿਆ।
ਕਿ ਇੱਕ ਪਿਆਰ ਨਾਲ ਹੈਂਡਲ ਹੋ ਗਿਆ।
ਮਤਲਬ ਆਪਣੇ ਆਪ ਹੀ ਸੈਂਸ ਕਰ ਲੈਂਦੇ ਆ ਕਿ ਬੰਦਾ ਕਿਹੋ ਜਿਹਾ। ਦਰਵੇਸ਼ਾਂ ਨੂੰ ਬੜੀ ਸਮਝ ਹੁੰਦੀ ਹੈ ਇਸ ਚੀਜ਼
ਪਤਾ ਲੱਗ ਜਾਂਦਾ ਉਹਨਾਂ ਨੂੰ ਕਿ ਬੰਦਾ ਸਾਡੇ ਮਤਲਬ ਦਾ ਕਿ ਸਾਡੇ ਉਲਟਾ।
ਬਿਲਕੁਲ।
ਇੱਕ ਭੈਣੇ ਗੱਲਾਂ ਬਹੁਤ ਤੁਸੀਂ ਗੱਲ ਕੀਤੀ ਬਰੀਡ ਦੀ, ਕੌੜ ਦੀ, ਹਨਾ, ਕਿ ਦੂਜੇ ਕਈ ਵਾਰੀ ਇਹ ਹੁੰਦਾ ਕਿਵੇਂ ਹੁਣ ਆਪਾਂ ਦੇਖਿਆ ਕਿ ਬੱਚੇ ਜਾਂਦੇ ਤੁਰੇ ਜਾਂਦੇ ਹੁੰਦੇ ਆ, ਉਹਨੂੰ ਡੌਗੀ ਪੈ ਨਿਕਲਦਾ ਹੈ, ਖਾ ਲੈਂਦਾ, ਇਹ ਜਿਹੀਆਂ ਵੀ ਆਪਾਂ ਘਟਨਾਵਾਂ ਆਉਂਦੀਆਂ ਨੇ।
ਜੀ।
ਠੀਕ ਹੈ, ਉਦੋਂ ਵੀ ਇੱਕ ਬੱਚੇ ਨੂੰ ਵੀ ਜਦੋਂ ਜਿਹੜਾ ਦੇ ਦੇ ਬੱਚਾ ਕਿ ਪੱਟ ਖਾਧਾ ਹੁੰਦਾ, ਕੁਛ ਖਾਧਾ, ਉਹ ਵੀ ਇੱਕ ਦੁੱਖ ਲੱਗਦਾ ਕਿ ਬੱਚਾ ਵਾ ਨਾ, ਕਿਸੇ ਦਾ ਬੱਚਾ ਕਿਉਂ ਖਾਧਾ ਗਿਆ।
ਜੀ।
ਉਹਨੂੰ ਕਿਸ ਤਰ੍ਹਾਂ ਦਿੰਦੇ ਫਿਰ?
ਦੇਖੋ, ਇਹਦੇ ਵਿੱਚ ਦੋ ਗੱਲਾਂ ਨੇ। ਇੱਕ ਤਾਂ ਜਿਹੜਾ ਡੌਗ ਅਟੈਕ ਕਰਦਾ, ਇੱਕ ਤਾਂ ਉਹਦੀ ਪਾਲਣਾ ਠੀਕ ਨਹੀਂ ਹੋਈ ਹੋਈ ਤੇ ਉਹਦੇ ਨਾਲ ਉਹਦੀ ਹਿਸਟਰੀ 'ਚ ਕੋਈ ਮਾੜਾ ਇਹੋ ਜਿਹੀ ਘਟਨਾ ਵਾਪਰੀ ਹੈ, ਇਨਸੀਡੈਂਟ ਕੋਈ ਬੁਰਾ ਹੋਇਆ ਹੁੰਦਾ। ਜਿਵੇਂ ਕਿ ਇੱਕ ਫੀਮੇਲ ਡੌਗ ਸੀ, ਕਹਿੰਦੇ ਕਿ ਉਹ ਸਭ ਦੇ ਪਿੱਛੇ ਪੈਂਦੀ ਹੈ ਵਹੀਕਲਸ ਦੇ। ਮੈਂ ਕਿਹਾ ਇੱਕ ਵਾਰੀ ਪਤਾ ਕਰੋ ਵੀ ਕਿਤੇ ਉਹਦੇ ਬੱਚੇ ਨਾ ਕਿਸੇ ਉਸੇ ਉਦਾਂ ਦੇ ਵਹੀਕਲ ਦੇ ਥੱਲੇ ਆ ਕੇ ਮਰੇ ਹੋਣ। ਜਦੋਂ ਪਤਾ ਕੀਤਾ, ਕਹਿੰਦੇ ਦੋ ਸੂਏ ਇਹਦੇ ਹੋਏ ਆ ਤੇ ਦੋਹਾਂ ਵਾਰੀਆਂ ਦੇ ਬੱਚੇ ਇਹਦੇ ਐਕਸੀਡੈਂਟ 'ਚ ਮਰੇ ਨੇ। ਤਾਂ ਹੁਣ ਦੇਖੋ ਵੀ ਇਨਸਾਨੀ ਤੌਰ ਤੇ ਸੋਚੋ ਵੀ ਇੱਕ ਮਾਂ ਵਾ, ਉਹਦੇ ਬੱਚੇ ਜਿਹੜੇ ਤਰੀਕੇ ਨਾਲ ਮਰਦੇ ਆ, ਜਿਹੜੇ ਵਹੀਕਲ ਤੋਂ ਮਰਦੇ ਨੇ, ਕੀ ਉਹਦੇ ਮਨ 'ਚ ਉਹਦੇ ਲਈ ਕੋਈ ਅਗਰੈਸ਼ਨ, ਕੋਈ ਦੁੱਖ, ਕੋਈ ਬਦਲਾ ਲੈਣ ਦੀ ਭਾਵਨਾ ਇਹ ਨਹੀਂ ਹੋਊਗੀ? ਤਾਂ ਇਹ ਸਾਰੀਆਂ ਚੀਜ਼ਾਂ ਹੋਣਗੀਆਂ। ਤੇ ਦੂਜੀ ਗੱਲ ਇਹ ਹੈ ਕਿ ਜਿਹੜੇ ਛੋਟੇ ਬੱਚਿਆਂ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਡੌਗ ਕਈ ਵਾਰ ਫੜ ਲੈਂਦੇ ਆ, ਪਾੜ ਦਿੰਦੇ ਆ, ਆਪਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਵੀ ਸਿੱਖਿਆ ਦਾ ਜਿਹੜਾ ਤੰਤਰ ਆ, ਉਹਦੇ ਵਿੱਚ ਸਿਖਾਇਆ ਹੀ ਨਹੀਂ ਜਾਂਦਾ ਬੱਚੇ ਨੂੰ ਸਹੀ ਤਰੀਕੇ ਨਾਲ ਵੀ ਤੁਸੀਂ ਡੌਗਸ ਨੂੰ ਕਿਵੇਂ ਟਰੀਟ ਕਰਨਾ।
ਸਹੀ ਹੈ।
ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਸਿਖਾਈਆਂ ਜਾਂਦੀਆਂ ਬਚਪਨ 'ਚ ਵੀ ਕੁੱਤਾ ਤੁਹਾਡੇ ਪਿੱਛੇ ਪੈ ਜਾਊਗਾ, ਉਹਦੇ ਮੂਹਰੇ ਭੱਜ ਲਓ, ਉਹਨੂੰ ਛੇੜ ਕੇ ਲੰਘੋ। ਮੈਂ ਖੁਦ ਵੀ ਦੇਖਿਆ, ਮੈਂ ਇੱਕ ਵਾਰ ਗਈ ਜਗਰਾਉਂ, ਇੱਕ ਕੇਸ ਸੀਗਾ ਇਹੋ ਜਿਹਾ ਵੀ ਕਹਿ ਰਹੇ ਸੀ ਕਿ ਡੌਗਸ ਮਾਰ ਰਹੇ ਆ, ਤਾਂ ਜਦੋਂ ਮੈਂ ਜਾ ਕੇ ਦੇਖਿਆ ਬੱਚੇ ਉਹਨਾਂ ਦੇ ਲਗਾਤਾਰ ਰੋੜੇ ਮਾਰੀ ਜਾ ਰਹੇ ਸੀ।
ਅੱਛਾ ਜੀ।
ਹਾਂ, ਉਹ ਛੋਟੇ ਛੋਟੇ ਬੱਚੇ ਸੀ। ਉਹਨਾਂ ਨੂੰ ਸਮਝਾਇਆ, ਬੱਚਿਆਂ ਨੂੰ ਕੋਈ ਅਸੀਂ ਮਾਰਨਾ ਥੋੜਾ ਸੀ, ਅਸੀਂ ਤੁਹਾਨੂੰ ਪਿਆਰ ਨਾਲ ਸਮਝਾਇਆ ਵੀ ਬੇਟਾ ਜੇ ਇਦਾਂ ਕਰੋਗੇ ਤਾਂ ਗਲਤ ਆ, ਵੀ ਤੁਸੀਂ ਇਹਨਾਂ ਨਾਲ ਥੋੜਾ ਜਿਹਾ ਆਪਦਾ ਬਿਹੇਵੀਅਰ ਚੇਂਜ ਕਰਕੇ ਦੇਖੋ, ਤੁਸੀਂ ਇਹਨਾਂ ਨੂੰ ਪਿਆਰ ਨਾਲ ਟਰੀਟ ਕਰੋ, ਬਿਸਕੁਟ ਪਾਓ। ਉਹੀ ਕੁੱਤੇ ਉਹਨਾਂ ਦੇ ਪਿੱਛੇ ਪਿੱਛੇ ਇੱਕ ਦਿਨ 'ਚ ਹੀ ਪਿੱਛੇ ਪਿੱਛੇ ਫਿਰਦੇ ਆ, ਭੁੱਲ ਵੀ ਗਏ ਵੀ ਇਹਨਾਂ ਨੇ ਕੱਲ ਸਾਨੂੰ ਮਾਰਿਆ ਸੀ।
ਕਿਆ ਬਾਤ ਹੈ।
ਤਾਂ ਇੱਥੇ ਦੋ ਚੀਜ਼ਾਂ ਹੈਗੀਆਂ ਨੇ। ਤੇ ਫਿਰ ਵੀ ਜੇ ਡੌਗ ਕੋਈ ਅਗਰੈਸਿਵ ਆ ਤਾਂ ਡੌਗ ਟ੍ਰੇਨਰਸ ਬੜੇ ਆ, ਉਹਨਾਂ ਦੀ ਹੈਲਪ ਲਈ ਜਾ ਸਕਦੀ ਆ, ਉਹ ਕੁੱਤੇ ਨੂੰ ਟ੍ਰੇਨ ਕਰ ਦੇਣਗੇ। ਪਰ ਇਹਦਾ ਹੱਲ ਇਹ ਨਹੀਂ ਹੈ ਕਿ ਅਸੀਂ ਇੱਕ ਕੁੱਤੇ ਕਰਕੇ ਸਭ ਨੂੰ ਮਾੜਾ ਕਹਿ ਦਈਏ ਤੇ ਇਨਸਾਨ ਜਿਹੜੇ ਕਿ ਕੋਈ ਇੱਕ ਵਧੀਆ ਕਰਦਾ ਉਹਨਾਂ ਨਾਲ ਜਾਂ 10 ਵਧੀਆ ਕਰਦੇ ਆ, ਬਾਕੀ ਉਹਨਾਂ ਨਾਲ ਇੰਨਾ ਮਾੜਾ ਕਰਦੇ ਆ। ਤੇ ਡੌਗਸ ਤਾਂ ਫਿਰ ਵੀ ਦੇਖ ਲਓ ਸਭ ਨਾਲ ਹੀ ਤਕਰੀਬਨ ਚੰਗਾ ਹੀ ਕਰ ਰਹੇ ਆ ਨਾ।
ਅੱਧੀ ਰੋਟੀ ਦੇ ਮੁੱਲ ਦੇ ਮੋੜਦੇ ਆ।
ਹਾਂ, ਬਿਲਕੁਲ।
ਤੇ ਭੈਣੇ ਇੱਕ ਆਖਰੀ ਸਵਾਲ।
ਜੀ।
ਭੈਣੇ ਇੱਕ ਚੀਜ਼ ਹੁੰਦੀ ਹੈ ਕਿ ਆਪਾਂ ਨਸਬੰਦੀ ਕਰਦੇ ਹਾਂ ਡੌਗ ਦੀ ਆਵਾਰੇ, ਜਾਂ ਯੂਨੀਵਰਸਿਟੀ ਵਾਲੇ ਕੈਂਪ ਵੀ ਲਾਏ ਜਾਂਦੇ ਆ ਕਿ ਜਿਹਨਾਂ ਆਵਾਰਾ ਕੁੱਤੇ ਨਸਬੰਦੀ ਕਰਦੇ ਆ, ਫੀਮੇਲ ਦੀ ਵੀ ਕਰਦੇ ਆ, ਮੇਲ ਦੀ ਵੀ ਕਰਦੇ ਆ।
ਹਾਂਜੀ।
ਉਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਨਸਬੰਦੀ ਉਨੀ ਦੇਰ ਤੱਕ ਅਸੀਂ ਇਹਨੂੰ ਸਹੀ ਮੰਨਦੇ ਹਾਂ ਜਿੰਨੀ ਦੇਰ ਤੱਕ ਅਸੀਂ ਇਹਨਾਂ ਦੇ ਬੱਚਿਆਂ ਨੂੰ ਸਹੀ ਤਰ੍ਹਾਂ ਨਾਲ ਸੰਭਾਲ ਨਹੀਂ ਸਕਦੇ। ਜੇ ਤਾਂ ਅਸੀਂ ਇਹੋ ਜਿਹਾ ਸਮਾਜ ਸਿਰਜ ਲਈਏ ਕਿ ਇਹਨਾਂ ਜਿਹੜੀਆਂ ਸਟਰੀਟ ਡੌਗਸ ਨੇ, ਇਹਨਾਂ ਦੇ ਬੱਚੇ ਵੀ ਅਸੀਂ ਅਡਾਪਟ ਕਰ ਲਈਏ, ਉਹਨਾਂ ਦੀ ਚੰਗੀ ਤਰ੍ਹਾਂ ਸੰਭਾਲ ਕਰ ਸਕੀਏ, ਫਿਰ ਤਾਂ ਸਾਨੂੰ ਨਸਬੰਦੀ ਦੀ ਲੋੜ ਨਹੀਂ, ਕੁਦਰਤ ਦਾ ਪ੍ਰੋਸੀਜਰ ਆ, ਚੱਲ ਸਕਦਾ। ਪਰ ਫਿਰ ਵੀ ਡਾਕਟਰਸ ਦਾ ਵੀ ਇਹ ਮੰਨਣਾ ਵਾ ਕਿ 2-3 ਸਾਲ ਦੀ ਜਦੋਂ ਉਮਰ ਹੋ ਜਾਂਦੀ ਹੈ ਫੀਮੇਲ ਡੌਗ ਦੀ, ਤਾਂ ਉਹਦੇ ਕਈ ਵਾਰ ਬੱਚੇਦਾਨੀ ਚ ਰਸੌਲੀਆਂ ਵਗੈਰਾ ਡਿਵੈਲਪ ਹੋ ਜਾਂਦੀਆਂ ਤੇ ਉਹਦਾ ਆਪਰੇਸ਼ਨ ਕਰਨਾ ਜ਼ਰੂਰੀ ਹੋ ਜਾਂਦਾ, ਭਾਵੇਂ ਸਾਡੇ ਘਰੇ ਪਾਲਤੂ ਵੀ ਹੋਵੇ।
ਪਾਲਤੂ ਹੋਵੇ।
ਹਾਂ, ਤੇ ਬਰੀਡਰਸ ਉਸ ਲਾਲਚ ਬਾਰ-ਬਾਰ ਬੱਚੇ ਲਈ ਜਾਂਦੇ ਆ ਤੇ ਉਹਨਾਂ ਦਾ ਹਸ਼ਰ ਆਪਾਂ ਦੇਖ ਚੁੱਕੇ ਹਾਂ ਫੀਮੇਲ ਡੌਗਸ ਦਾ ਕੀ ਹੁੰਦਾ। ਜਦੋਂ ਉਹਨਾਂ ਤੋਂ ਬਾਰ-ਬਾਰ ਬੱਚੇ ਲਏ ਜਾਂਦੇ ਆ ਤਾਂ ਬਹੁਤ ਬੁਰੀ ਹਾਲਤ 'ਚ ਜਾ ਕੇ ਕਿਸੇ ਦੇ ਗੁਰਦੇ ਫੇਲ ਹੋ ਜਾਂਦੇ ਆ, ਕਿਸੇ ਦਾ ਕੁਛ ਆ, ਤਾਂ ਬੜਾ ਔਖਾ ਹੁੰਦਾ।
ਤੇ ਜੇ ਫੀਮੇਲ ਤੋਂ ਦੁਬਾਰਾ ਬੱਚੇ ਲਏ ਜਾਣ ਤਾਂ ਉਹਨੂੰ ਬਹੁਤ ਮੁਸ਼ਕਲ ਹੁੰਦੀ ਹੈ।
ਉਹਦਾ ਕਾਰਨ ਇਹ ਵੀ ਹੈ ਕਿ ਉਹਨਾਂ ਨੂੰ ਹੀਟ 'ਚ ਲਿਆਉਣ ਲਈ ਦਵਾਈਆਂ ਇਹੋ ਜਿਹੀਆਂ ਦਿੱਤੀਆਂ ਜਾਂਦੀਆਂ ਨੇ ਬਰੀਡਰਸ ਵੱਲੋਂ।
ਅੱਛਾ ਜੀ।
ਉਹਨਾਂ ਦੇ ਗੁਰਦਿਆਂ ਨੂੰ ਬਿਲਕੁਲ ਡੈਮੇਜ ਕਰ ਦਿੰਦੀਆਂ, ਲਿਵਰ ਡੈਮੇਜ ਕਰ ਦਿੰਦੀਆਂ। ਤੇ ਜਦੋਂ ਫਿਰ ਕੁਛ ਨਹੀਂ ਹੁੰਦਾ, ਤੁਸੀਂ ਇੱਥੇ ਸ਼ੈਲਟਰ 'ਚ ਦੇਖਿਓ, ਇੱਕ ਦੋ ਇਸ ਤਰ੍ਹਾਂ ਦੇ ਸਾਡੇ ਕੋਲ ਫੀਮੇਲ ਡੌਗਸ ਆਏ ਆ, ਬਿਲਕੁਲ ਬੇਕਾਰ ਸਮਝ ਕੇ ਛੱਡ ਤੇ ਗਏ ਆ। ਉਹ ਵਿਚਾਰੇ ਇਨਫੈਕਸ਼ਨ ਨਾਲੋਂ ਭਰੀਆਂ ਪਈਆਂ ਅੰਦਰੋਂ, ਮਸਾਂ ਉਹਨਾਂ ਦੀ ਇਨਫੈਕਸ਼ਨ ਕੱਢੀ ਆ, ਕਿਸੇ ਦਾ ਅਸੀਂ ਆਪਰੇਸ਼ਨ ਕਰਾਇਆ, ਉੱਥੇ ਨਸਬੰਦੀ ਆਪਰੇਸ਼ਨ ਦੀ ਲੋੜ ਹੈ। ਤੇ ਜਿੰਨਾ ਚਿਰ ਸਾਡੇ ਸੜਕਾਂ ਤੇ ਇਹ ਸਿਸਟਮ ਚੱਲ ਰਿਹਾ ਵੀ ਕਤੂਰੇ, ਮੰਨ ਲਓ ਕਿਸੇ ਦੇ ਪੰਜ ਸੱਤ ਕਤੂਰੇ ਆ, ਬੋਰੀ 'ਚ ਪਾ ਕੇ ਪਰੇ ਸੱਟ ਤੇ, ਉਹ ਤੜਫ ਕੇ ਮਰ ਰਹੇ ਆ, ਮਾਂ ਉਹਨਾਂ ਨੂੰ ਤਰਸਦੀ ਤੜਫ ਕੇ ਮਰ ਰਹੀ ਹੈ। ਤਾਂ ਉਹਨਾਂ ਹਾਲਾਤਾਂ ਤੋਂ ਤੇ ਇਹੀ ਬਿਹਤਰ ਆ ਕਿ ਉਹਨਾਂ ਦਾ ਨਸਬੰਦੀ ਆਪਰੇਸ਼ਨ ਕਰਾ ਕੇ ਇਸ ਮਾੜੀ ਜ਼ਿੰਦਗੀ 'ਚ ਪੈਣ ਤੋਂ ਬਚਾਇਆ ਜਾ ਸਕੇ।
ਤੁਹਾਡੇ ਕੋਲ ਨਸਬੰਦੀ ਇੱਕ ਮਜਬੂਰੀ ਦਾ ਨਾਮ ਆ ਤੇ ਜਾਂ ਇੱਕ ਜ਼ਰੂਰਤ ਦਾ ਨਾਮ ਆ ਕਿ ਜ਼ਰੂਰਤ ਉਦੋਂ ਆ ਜਿਹਨੂੰ ਬਿਮਾਰੀ ਹੋਵੇ। ਜੇ ਬਿਮਾਰੀ ਨਹੀਂ ਹੈਗੀ, ਇੱਕ ਮੇਰੀ ਦੂਜੀ ਮਜਬੂਰੀ ਬਣ ਜਾਂਦੀ ਹੈ।
ਬਿਲਕੁਲ, ਆਪਣੇ ਸਮਾਜ ਦੇ ਵਿੱਚ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ, ਜਿੱਥੇ ਸਟ੍ਰੇ ਡੌਗਸ ਦੀ ਇੰਨੀ ਪਾਪੂਲੇਸ਼ਨ ਆ, ਤਾਂ ਉਹਨੂੰ ਰੋਕਣਾ ਹੋਰ ਕੋਈ ਹੱਲ ਨਜ਼ਰ ਨਹੀਂ ਆ ਰਿਹਾ ਫਿਲਹਾਲ। ਹਾਂ, ਜਾਂ ਫਿਰ ਸਾਰੇ ਲੋਕ ਜੇ ਇੱਕ ਆ ਤਾਂ ਦੋ ਦੋ ਜਾਣਿਆਂ ਡੌਗਸ ਨੂੰ ਅਡਾਪਟ ਕਰੇ ਇੱਕ ਪਰਿਵਾਰ, ਫਿਰ ਸ਼ਾਇਦ ਇਹਦਾ ਹੱਲ ਹੋ ਸਕਦਾ। ਆਪਣੇ ਘਰ 'ਚ ਰੱਖੇ, ਉਹਨੂੰ ਪੂਰਾ ਸੰਭਾਲ ਕੇ ਰੱਖੇ। ਕੁਝ ਇੰਜੈਕਸ਼ਨਸ ਵੀ ਆਉਂਦੇ ਆ ਜਿਹੜੇ ਆਪਾਂ ਦੇ ਸਕਦੇ ਆ ਤੇ ਉਹਦੇ ਨਾਲ ਬੱਚੇ ਨਹੀਂ ਹੁੰਦੇ, ਪਰ ਉਹ ਸਟਰੀਟ ਡੌਗਸ ਨੂੰ ਫੜ ਕੇ ਬਿਲਕੁਲ ਪ੍ਰੋਪਰ ਟਾਈਮ ਤੇ ਲਵਾਉਣੇ ਕਰਨੇ, ਉਹ ਬਹੁਤ ਮੁਸ਼ਕਿਲ ਹੈ।
ਤੇ ਭੈਣੇ, ਇੱਕ ਆਖਰੀ ਮੈਸੇਜ ਦੇਣਾ ਚਾਹੂੰ ਤੇ ਅੱਜ ਦੇ ਯੂਥ ਨੂੰ ਕਿ ਹਾਂ, ਇਹ ਉਹ ਜੋ ਕੀ ਕਹਿਣਾ ਚਾਹੁੰਦੇ ਹੋ, ਕਹਿ ਸਕਦੇ ਹੋ।
ਹਾਂਜੀ, ਮੇਰਾ ਇਹ ਸੰਦੇਸ਼ ਹੈ ਜੀ ਕਿ ਕਦੇ ਵੀ ਇਹ ਮੰਨ ਕੇ ਨਾ ਚੱਲੋ ਵੀ ਧਰਤੀ ਸਿਰਫ ਸਾਡੀ ਇਨਸਾਨਾਂ ਦੀ ਹੈ। ਇਹ ਨਾ ਮੰਨ ਕੇ ਚੱਲੀਏ, ਕੋਈ ਇੱਕ ਗੁਮਾਨ ਗਰੂਰ ਨਹੀਂ ਹੋਣਾ ਚਾਹੀਦਾ। ਤੇ ਸਾਰੇ ਹੀ ਜੀਵਾਂ ਦੀ ਆ ਧਰਤੀ, ਅਸਮਾਨ, ਬ੍ਰਹਿਮੰਡ, ਸਾਰੀ ਸ੍ਰਿਸ਼ਟੀ ਦਾ। ਇਸ ਲਈ ਉਹਨਾਂ ਨੂੰ ਜਿਉਣ ਦਾ ਓਨਾ ਹੱਕ ਆ, ਉਹਨਾਂ ਦਾ ਹੱਕ ਸਾਨੂੰ ਖੋਹਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਜਿੱਥੋਂ ਤੱਕ ਹੋ ਸਕੇ ਉਹਨਾਂ ਦੀ ਮਦਦ ਕਰੀਏ, ਸਾਡੇ ਦਿਲ ਦਾ ਬੋਝ ਵੀ ਘਟ ਜਾਊਗਾ। ਜੇ ਆਪਾਂ ਕਿਸੇ ਦੇ ਪੈਰ 'ਚੋਂ ਇੱਕ ਕੰਡਾ ਵੀ ਕੱਢ ਦਈਏ ਨਾ, ਸਾਡੇ ਦਿਲ ਦੀ ਜਿਹੜੀ ਚੁਭਨ ਹੁੰਦੀ ਆ, ਉਹ ਵੀ ਘਟ ਜਾਂਦੀ ਹੈ।
ਬਹੁਤ ਬਹੁਤ ਜੀ। ਭੈਣੇ, ਬਹੁਤ ਚੰਗਾ ਲੱਗਿਆ ਤੁਹਾਨੂੰ ਮਿਲ ਕੇ ਤੇ ਧੰਨਵਾਦ ਤੁਹਾਡੇ ਦੀ, ਤੁਸੀਂ ਆਹ ਕੰਮ ਕਰ ਰਹੇ ਹੋ। ਇਹ ਜਿਹੀ ਜਿਹੜੀ ਆਤਮਾ ਹੁੰਦੀ ਬਹੁਤ ਔਖੀ ਮਿਲਦੀਆਂ ਨੇ, ਜਿਹੜੀਆਂ ਕਿਸੇ ਲਈ ਦਇਆ, ਕਿ ਦਇਆ ਹੀ ਇੱਕ ਚੀਜ਼ ਆ ਜਿਹੜੀ ਧਰਮ ਨੂੰ ਗਾਂਹ ਪੈਦਾ ਕਰਦੀ। ਜੇ ਬੰਦੇ ਦਾ ਦਇਆ ਨਹੀਂ ਹੈਗੀ, ਉਹ ਕੋਈ ਧਰਮੀ ਨਹੀਂ ਹੋ ਸਕਦਾ।
ਬਿਲਕੁਲ, ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣੇ, ਸਤਿ ਸ਼੍ਰੀ ਅਕਾਲ।
ਤੁਹਾਡਾ ਵੀ ਬਹੁਤ ਅਸੀਂ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਏ ਤੇ ਇਸ ਸੰਦੇਸ਼ ਨੂੰ ਅੱਗੇ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਬਹੁਤ ਧੰਨਵਾਦ।
ਇਹ ਸਨ ਭੈਣ ਰਮਨੀਤ ਕੌਰ ਜੀ, ਤੇ ਤੁਹਾਨੂੰ ਪਤਾ ਲੱਗਿਆ ਕਿ ਦਰਵੇਸ਼ਾਂ ਦੀ ਕਿਵੇਂ ਸੇਵਾ ਕਰਦੇ ਆ, ਕਿਵੇਂ ਸੰਭਾਲਦੇ ਆ। ਤੇ ਇਹ ਮੈਸੇਜ ਮੈਂ ਵੀ ਮੇਰੇ ਵੱਲੋਂ ਵੀ ਆ ਕਿ ਕੋਈ ਵੀ ਚੀਜ਼ ਹੋਵੇ, ਉਸ ਨੂੰ ਮਾਰਨ ਲੱਗੇ ਕਿਰਾਂ ਇੱਕ ਵਾਰੀ ਸੋਚਣਾ ਚਾਹੀਦਾ ਸੀ ਕਿਉਂ ਮਾਰਦੇ ਪਏ ਆ। ਹਾਂ, ਦੇਸੀ ਬਰੀਡਾਂ ਨੂੰ ਪਾਲਣ ਦੀ ਕੋਸ਼ਿਸ਼ ਕਰੋ, ਦੂਜੀ ਬਰੀਡਾਂ ਥੋੜ੍ਹਾ ਪਰੇ ਜੇ ਰਹਿ ਸਕਦੇ ਹੋ ਤਾਂ ਕੋਸ਼ਿਸ਼ ਕਰੋ ਕਿ ਹਾਂ ਵੀ ਆਪਣੇ ਜੇ ਦੇਖ ਕੇ ਦੇਖ ਆਪਾਂ ਕੰਮ ਨਾ ਕਰੀਏ, ਥੋੜ੍ਹਾ ਦੁਬਾਰਾ ਸੋਚੀਏ ਤੇ ਅੱਗੇ ਵਧੀਏ। ਇਹ ਕੁਝ ਕਹਿੰਦਾ, ਜੇ ਕੁਝ ਗਲਤ ਬੋਲ ਗਿਆ ਤਾਂ ਮਾਫੀ ਚਾਹੁੰਦਾ। ਤੁਹਾਡਾ Inderpal Singh Pamali, Be Positive Punjabi channel ਤੋਂ। ਸਤਿ ਸ਼੍ਰੀ ਅਕਾਲ ਜੀ।